ਹਾਂਜੀ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣਾ Cheema dairy farm page ਦੇ ਉੱਪਰ। ਬਾਈ ਜੀ, ਜਿਹੜੇ ਕਿਸਾਨ ਭਰਾ ਆਪਣੇ ਪੇਜ ਤੇ ਨਵੇਂ ਆਏ, ਉਹਨਾਂ ਵੀਰਾਂ ਅੱਗੇ ਰਿਕੁਐਸਟ ਕਰਦੇ ਕਿ ਆਪਣਾ ਚੈਨਲ ਫੋਲੋ ਕਰ ਲਿਓ ਤੇ ਚੱਲਦੀ ਵੀਡੀਓ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਆ ਕਰੋ। ਕਿਸੇ ਵੀ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਜਿਹੜਾ ਮੋਬਾਈਲ ਨੰਬਰ ਆ ਬਾਈ ਜੀ 6284428298। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾਈ ਆ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਘਰੇਲੂ ਪਰਿਵਾਰ ਦੇ ਵਿੱਚੋਂ ਬਣਾਈ ਆ। ਕਰ ਲੈਣੇ ਗੱਲਬਾਤ, ਆਜੋ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਮੇਰਾ ਨਾਂ ਕਾਲਾ ਜੀ।
ਹਾਂਜੀ, ਪਿੰਡ?
ਪਿੰਡ ਜੀ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਆ ਗਿਆ ਹਨਾ?
ਹਾਂ,
ਬਾਈ ਜੀ, ਆਪਾਂ ਮੱਝ ਦੇਖਦੇ ਆ ਸਕਰੀਨ ਤੇ, ਕਿੰਨਵਾਂ ਸੂਆ ਸੂੰਦੀ ਆ ਇਹ?
ਇਹ ਬਾਈ ਤੀਜੇ ਸੂਏ ਸੂੰਦੀ ਹੈਗੀ।
ਤੀਜਾ ਸੂਆ ਸੂੰਦੀ ਆ।
ਹਾਂਜੀ, ਇਹ ਲੈ ਜੂ ਹਫ਼ਤਾ ਤੱਕ ਲੈ ਜੂ ਬਾਈ।
ਕਿੰਨੇ ਕੁ ਦਿਨ ਲੈ ਜੂ ਵੀਰੇ? ਹਫ਼ਤਾ ਕੁ ਲੈ ਜੂ। ਆਪਣੇ ਘਰ ਦੀ ਆ?
ਹਾਂ ਹਾਂ, ਘਰ ਦੀ ਹੈ ਬਾਈ।
ਦੂਜੇ ਸੂਏ ਕੀ ਦੁੱਧ ਦਾ ਰਿਕਾਰਡ ਰਿਹਾ ਵੀਰੇ ਆਪਣੇ ਕੋਲ?
ਉਹ ਬਾਈ 13-14 ਲੀਟਰ ਦੁੱਧ ਕੱਢਿਆ ਨੇ ਤੀਜੇ ਸੂਏ।
13-14 ਲੀਟਰ ਦੁੱਧ ਕੱਢਿਆ।
ਹਾਂਜੀ
ਹੁਣ ਇਹ ਕਿੰਨੇ ਕੁ ਦਿਨ ਲੈ ਜੂ? ਲੈ ਜੂ 5-7 ਦਿਨ?
ਹਾਂ, ਹਫ਼ਤਾ ਤੱਕ ਲੈ ਜੂ ਬਾਈ।
ਹਫ਼ਤਾ ਕੁ ਲੈ ਜੂ। ਮੰਨ ਕੇ ਚਲੋ ਵੀ ਹਫ਼ਤਾ ਮੰਨ ਕੇ ਚਲੋ ਵੀ ਐਤਕੀ ਦੁੱਧ ਨੇ 13-14 ਦੇ ਦੂ।
ਹਾਂਜੀ ਹਾਂ ਬਾਈ, ਕੱਢ ਦੂਗੀ ਐਤਕੀ ਵੀ, ਵੱਧ ਹੀ ਕੱਢ ਦੂ ਬਾਈ ਐਤਕੀ ਤਾਂ ਰਾਜੀ ਹੈਗੀ।
ਬਾਕੀ ਅਗਲੇ ਦੀ ਸੇਵਾ ਬਾਈ ਕਹਿੰਦੇ ਵੀ ਮੰਨ ਕੇ ਚੱਲ ਵੀ ਆਪਾਂ 13-14 ਕਹਿ ਕੇ ਦਿੰਦੇ, ਗਾਹਾਂ ਅਗਲੇ ਦੀ ਸੇਵਾ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਕੰਟੈਕਟ ਨੰਬਰ ਬੋਲ ਲਿਆ ਤੇਰਾ ਵੀਰੇ।
94 ਬਾਈ 63 63 10 42।
94 63 ਹਾਂਜੀ 1042 ਇਹ ਬਾਈਆਂ ਦਾ ਆ ਗਿਆ ਦੋਸਤੋ ਮੋਬਾਈਲ ਨੰਬਰ।
63 10 42।
ਚਵਾਈ ਦੀ ਕਿਵੇਂ ਰਹਿ ਜੂ ਵੀਰੇ?
ਚਵਾਈ ਦੀ ਬਾਈ ਪੂਰੀ ਇਹ ਉਹ ਹੈਗੀ
ਬਾਈ ਕਹਿੰਦਾ ਵੀ ਚਵਾਈ ਦੀ ਆ ਜਿਹੜੀ ਜਮਾ ਇੱਕ ਨੰਬਰ ਹੋ ਜੂ। ਸੋ ਘਰੇਲੂ ਪਰਿਵਾਰ ਆ, ਜ਼ਿਮੀਂਦਾਰ ਵੀਰ ਕੋਲੇ ਮੱਝ ਆ ਗਈ। ਤੇ ਰੇਟ ਇਹਦਾ ਬਾਈ?
ਰੇਟ ਬਾਈ ਇਹਦਾ 1.5 ਹੈਗਾ।
ਰੇਟ ਹੈਗਾ ਮਿੱਤਰੋ 1.5 ਲੱਖ ਰੁਪਈਆ ਦਾ, ਤੇ ਮਾਨਤਾਨ ਕਰ ਦੋਗੇ?
ਮਾਨਦਾਨ ਕਰ ਦਿਆਂਗੇ ਬਾਈ ਮੌਕੇ ਤੇ।
ਬਾਈ ਕਹਿੰਦਾ ਵੀ 1.5 ਲੱਖ ਰੁਪਈਆ ਜਿਹੜਾ ਦਾ ਮੁੱਲ ਆ, ਵੀ ਆਏ ਵੀਰ ਦਾ ਮਾਨਤਾਨ ਆਪਾਂ ਜ਼ਰੂਰ ਕਰਾਂਗੇ। ਤੇ ਚਵਾਈ ਦੀ ਤੇ ਭਾਰ ਭੂਰ ਦੀ ਸਾਰੇ ਪਾਸੇ ਤਸੱਲੀ ਹੋ ਜੂ।
ਹਾਂ ਬਾਈ, ਤਸੱਲੀ ਆ ਪੂਰੀ, ਗਾਰੰਟੀ ਆਈ ਆਪਣੀ।
ਬਾਈ ਕਹਿੰਦਾ ਵੀ ਗਾਰੰਟੀ ਆਪਣੀ ਸਾਰੇ ਪਾਸਿਓਂ। ਤੇ ਬਾਈ ਦਾ ਜਿਹੜਾ ਪਿੰਡ ਆ ਉਹ ਚੀਮਾ ਗਾ, ਜ਼ਿਲ੍ਹਾ ਮਿੱਤਰੋ ਬਰਨਾਲਾ ਆ ਗਿਆ ਹਨਾ। ਤੇ ਮੋਬਾਈਲ ਨੰਬਰ ਬਾਈਆਂ ਦਾ ਜਿਹੜਾ ਸਕਰੀਨ ਤੇ ਵੀ ਚੱਲੀ ਜਾਂਦਾ। ਜਿਹੜਾ ਰੇਟ ਆ ਬਾਈ ਜੀ ਮੱਝ ਦਾ 1.5 ਲੱਖ ਰੁਪਈਆ, ਤੀਜਾ ਸੂਆ ਸੂੰਦੀ ਆ ਇਹ। ਬਾਈ ਕਹਿੰਦਾ ਵੀ ਜਿਹੜਾ ਦੂਜੇ ਸੂਏ ਆਪਣੇ ਕੋਲੇ ਨੇ 13-14 ਲੀਟਰ ਦੁੱਧ ਦਿੱਤਾ, ਵੀ 13-14 ਹੀ ਮੰਨ ਕੇ ਹੁਣ ਲਵੇ, ਗਾਹਾਂ ਅਗਲੇ ਦੀ ਸੇਵਾ ਕੀ ਵੀ ਚਵਾਈ ਦੀ ਇੱਕ ਨੰਬਰ ਹੋ ਜੂ, ਭਾਰ ਦੀ ਤਸੱਲੀ ਆ ਆਪਣੀ ਹਨਾ। ਬਾਈ ਹਫ਼ਤਾ ਕੁ ਖੰਡ ਲੈ ਜੂ। ਤੇ ਵੱਧ ਜਾਣਕਾਰੀ ਤੁਸੀਂ ਮਾਲਕਾਂ ਤੋਂ ਲੈ ਲਿਓ। ਕਰ।